ਹੈਗੀ ਹੈ। ਆਉਂਦੇ ਊੜਾ ਆੜਾ ਆਉਂਦਾ ਸਾਰਿਆਂ ਨੂੰ? ਸੁਣਾਓ ਬੜਾ ਇੱਕ ਜਣਾ। ਕੌਣ ਸੁਣਾਊ ਊੜਾ ਆੜਾ? ਚੱਲ ਚੱਲ ਸੁਣਾ, ਸ਼ਾਬਾਸ਼। ਆ ਉਹ ਤਾਂ ਆਪਾਂ ਨੂੰ ਊੜਾ ਆੜਾ ਹੀ ਨਹੀਂ ਆ ਰਿਹਾ। ਬੜੀ ਦੇਖੋ, ਪੰਜਾਬ 'ਚ ਆਪਾਂ ਪ੍ਰਾਈਵੇਟ ਸਕੂਲ ਆ ਇਹ, ਸੀਬੀਐਸਈ ਪੜਾਉਂਦੇ ਨਹੀਂ ਪੰਜਾਬੀ। ਕਿਹਨੂੰ ਆਉਂਦਾ ਪੂਰਾ ਊੜਾ ਆੜਾ? ਐਨ ਜਿਹੜਾ ਡਟ ਕੇ ਬੋਲੇ। ਚੱਲ ਆ, ਸ਼ਾਬਾਸ਼, ਬੋਲ।
ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਜੱਜਾ ਧੱਦਾ ਣਾਣਾ ਚੱਚਾ ਛੱਛਾ ਜੱਜਾ ਟਾਵਾ ਠੱਠਾ ਡੱਡਾ ਢੱਡਾ ਨਾਨਾ ਟਾਵਾ ਠੱਠਾ ਡੱਡਾ ਢੱਡਾ ਨਾਨਾ ਤੱਤਾ ਤੱਤਾ ਦੱਦਾ ਧੱਦਾ ਨੀਨਾ ਪੱਪਾ ਫੱਫਾ ਬੱਬਾ ਮੰਮਾ ਈੜਾ ਰਾੜਾ ਊੜਾ ਊੜਾ ਰਾੜਾ।
ਰਵਾਲਾ ਸਾਹਿਬ ਹੈਗਾ ਕਿੱਥੇ? ਹੈਗਾ ਹੈਗਾ। ਤੱਤਾ ਥੱਥਾ, ਸ਼ਾਬਾਸ਼। ਕੀ ਨਾਮ ਤੇਰਾ?
ਬਲਰਾਜ।
ਆ ਵੇਖ ਲਓ ਪੁੱਤਰੋ, ਬਲਰਾਜ ਨੇ ਵਧੀਆ ਸੁਣਾਇਆ ਨਾ। ਵੇਖੋ, ਆਪਣੀ ਮਾਂ ਬੋਲੀ ਕਿਹੜੀ ਆ?
ਪੰਜਾਬੀ।
ਪੰਜਾਬੀ। ਇਹ ਕਰਕੇ ਆਪਾਂ ਨੂੰ ਪੂਰੀ ਪੰਜਾਬੀ ਆਉਣੀ ਚਾਹੀਦੀ ਆ, ਠੀਕ ਆ? ਤੇ ਇੱਕ ਜਦੋਂ ਅੱਠਵੀਂ ਚ ਹੋਏ ਨਾ, ਆਪਾਂ ਦਸਤਾਰਾਂ ਬੰਨਣੀਆਂ। ਕੀ ਨਾਮ ਪੁੱਤ ਤੇਰਾ? ਗੁਰਨੂਰ ਸਿੰਘ। ਤੇ ਨਾਂ ਹੀ ਬੜਾ ਸੋਹਣਾ ਵਾ। ਕਿੱਡੇ ਸੋਹਣੇ ਲੱਗ ਰਹੇ ਤੁਸੀਂ ਨਿੱਕੇ ਨਿੱਕੇ। ਪੰਜਾਬੀ ਵੀ ਆਉਣੀ ਚਾਹੀਦੀ ਆ। ਪਾਠ ਕਰਦੇ ਜਪਜੀ ਸਾਹਿਬ ਦਾ? ਸਵੇਰੇ ਜਪਜੀ ਸਾਹਿਬ ਦਾ ਪਾਠ ਕਰਿਆ ਕਰੋ, ਸ਼ਾਮ ਨੂੰ ਰਹਿਰਾਸ, ਠੀਕ ਆ? ਆਲੇ ਆਓ, ਸਰੂਪਾ ਦਈਏ ਆਪਾਂ ਸਿੰਘ ਨੂੰ। ਤੇ ਵਧੀਆ ਰਿਹਾ ਆਪਣਾ ਸਾਰਾ। ਆ ਕੁਛ ਖਾ ਲਿਓ। ਬੜਾ ਸੋਹਣਾ ਸੁਣਾਇਆ ਗੁਰਨੂਰ। ਤੈਨੂੰ ਆਉਂਦਾ ਊੜਾ ਆੜਾ? ਨਹੀਂ ਆਉਂਦਾ? ਇੱਕ ਦੋ ਆਉਂਦਾ ਕਿ ਇਹਨੂੰ? ਇੱਕ, ਦੋ, ਤਿੰਨ, ਚਾਰ ਆਉਂਦਾ? ਤੈਨੂੰ ਸਾਰਾ ਕੁਝ ਆਉਂਦਾ, ਇਹਨਾਂ ਨੂੰ ਕੀ ਆਉਂਦਾ ਵਾ? ਇੱਧਰ ਆਓ, ਇੱਧਰ ਆਓ। ਚੱਲ ਸੁਣਾ, ਸੁਣਾ, ਚੱਲ ਤੀਹ ਤੱਕ ਹੀ ਸੁਣਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ।
ਅੱਗੇ ਇਕੱਤੀ, ਬੱਤੀ, ਤੇਤੀ, ਚੌਂਤੀ। ਤੁਹਾਡੇ ਟੀਚਰ ਵੀ ਆਏ ਨਾਲ? ਹੈਗਾ ਕੋਈ ਟੀਚਰ ਤੁਹਾਡਾ ਇੱਥੇ?
ਆਵਾਜ਼ ਮਾਰਿਓ ਟੀਚਰਾਂ ਨੂੰ। ਜਸ ਕੌਰ ਦਾ ਪਤਾ ਕੀ ਮਤਲਬ ਹੁੰਦਾ? ਕੌਰ ਦਾ ਮਤਲਬ ਹੁੰਦਾ ਰਾਜਕੁਮਾਰੀ। ਕੌਰ ਦਾ ਮਤਲਬ ਹੁੰਦਾ ਗੁਰੂ ਦੀ ਧੀ। ਤੇ ਸਿੰਘ ਦਾ ਮਤਲਬ, ਸਿੰਘ ਦਾ ਮਤਲਬ ਸ਼ੇਰ। ਪੰਜਾਬੀ ਪੜ੍ਹਾਉਂਦੇ ਸਕੂਲੇ ਆ, ਪਰ ਆਉਂਦੀ ਨਹੀਂ ਕਈ ਬੱਚਿਆਂ ਨੂੰ ਪੰਜਾਬੀ। ਆਪਣੇ ਟੀਚਰਾਂ ਨੂੰ ਕਹੋ ਵੀ ਸਾਨੂੰ ਸਿਖਾਓ ਜੀ, ਜ਼ਰੂਰੀ ਆ। ਠੀਕ ਆ? ਕਿੱਡੇ ਸੋਹਣੇ ਲੱਗ ਰਹੇ ਤੁਸੀਂ, ਸ਼ਾਬਾਸ਼।
ਮਾੜਾ ਜਿਹਾ ਬਾਬਾ ਜੀ, ਇੱਕ ਪਤੀ ਇਧਰੋਂ ਹੀ ਮਾੜਾ ਜਿਹਾ।
ਬੋਲੇ ਸੋ ਨਿਹਾਲ। ਚੜ੍ਹਦੀ ਕਲਾ ਚ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ। ਇੱਕ ਤੇ ਆਪਾਂ ਕਿੱਥੇ ਆਏ ਆ? ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਤਰਨ ਤਾਰਨ ਸਾਹਿਬ। ਇੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਰਾ ਨਗਰ ਵਸਾਇਆ। ਇਸ਼ਨਾਨ ਕੀਤਾ ਸਾਰਿਆਂ ਸਰੋਵਰ 'ਚ? ਜਦੋਂ ਆਪਾਂ ਜਾਣਾ ਜਿੱਥੇ ਸਰੋਵਰ ਹੋਵੇ ਉੱਥੇ ਇਸ਼ਨਾਨ ਵੀ ਕਰਨਾ ਤੇ ਪਾਠ ਵੀ ਕਰਨਾ, ਠੀਕ ਆ? ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ।
ਆਪੇ ਸ੍ਰਿਸ਼ਟ ਸਭ ਪਾਈ ਜੀ, ਤੁਧ ਆਪੇ ਸਿਰਜ ਸਭ ਕੋਈ। ਤੁਧ ਆਪੇ ਸ੍ਰਿਸ਼ਟ ਨਾ ਕੋਈ, ਤੁਧ ਦੇ ਵਡਿਆ ਨਾ ਕੋਈ। ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਦੇ ਵਡ ਅਵਰ ਨਾ ਕੋਈ। ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਦੇ ਵਡ ਅਵਰ ਨਾ ਕੋਈ। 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 ਜਨ ਨਾਨਕ ਗੁਣ ਗਾਵੈ ਕਰਤੇ ਜੀ, ਜੋ ਸਭ ਸਹਿ ਹੋਈ। ਜੋ ਸਭ ਸਹਿ ਹੋਈ।
ਰਣਜੀਤ, ਰਣਜੀਤ ਭਾਜੀ, ਮਾੜਾ ਚੱਲ ਛੱਡੋ ਭਾਈ, ਪਿੱਛੇ ਜੋ ਮਾੜਾ ਜਿਹਾ। ਇੱਕ ਮਿੰਟ ਭਾਈ ਸਾਹਿਬ, ਇਕੱਠੇ ਹੋ ਜਾਓ।
ਫਤਿਹ ਆ ਜਾ।
ਮੈਨੇਜਰ ਸਾਹਿਬ ਕਿੱਥੇ ਆ?
ਮੈਨੇਜਰ ਸਾਹਿਬ ਉਹ ਵੇਖੋ ਅਗਲੇ ਬੰਨੇ ਨਾਲ ਹੀ।
ਇੱਕ ਮਿੰਟ ਖੜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਦਲ ਪੰਥ ਆਪਣਾ?
ਖਾਲਸਾ ਜੀ, ਮੈਂ ਲਵੋ। ਦੇਖੋ ਭਾਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤੇ ਅਹ, ਆਪਾਂ ਜੋ ਵੀ ਇਸ ਸੰਗਤ ਦੇ ਵਿੱਚ ਬੋਲਣਾ ਹੈਗਾ, ਉਹ ਅੱਜ ਸਿਰਫ ਆਪਾਂ ਗੁਰੂ ਘਰ ਦੇ ਦਰਸ਼ਨ ਕਰਨ ਆਏ ਹਾਂ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸੱਚੇ ਦਰ ਦੇ, ਔਰ ਪਾਤਸ਼ਾਹ ਪਾਸੋਂ ਆਸ਼ੀਰਵਾਦ ਲੈਣ ਆਏ ਹਾਂ। ਪਾਤਸ਼ਾਹ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਕੌਮ ਦੇ ਵਿੱਚ ਏਕਤਾ ਇਤਫਾਕ ਹੋਵੇ ਔਰ ਇਹ ਪੰਥ ਦੇ ਵਾਲੀ ਦਾ ਪੰਥ ਆ, ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ। ਸੱਚੇ ਪਾਤਸ਼ਾਹ ਦੇ ਅਸੀਂ ਤੇ ਦਰ ਘਰ ਦੇ ਨਿਮਾਣੇ ਸੇਵਕ ਹਾਂ, ਪਾਤਸ਼ਾਹ ਦੀਆਂ ਅਸੀਸਾਂ ਲੈਣ ਆਏ। ਵਾਹਿਗੁਰੂ ਜੀ ਕਾ ਖਾਲਸਾ। ਪੰਜਾਬੀ ਆਉਂਦੀ? ਦਿੱਲੀ ਤੇ ਪੰਜਾਬ ਨੇ ਕਈ ਵਾਰੀ ਫਤਿਹ ਕੀਤਾ, ਆਪਣਾ ਹੀ ਆ ਦਿੱਲੀ ਕਿਹੜੀ, ਪਰ ਪੰਜਾਬੀ ਤੇ ਸਿਖਾਓ ਨਾ ਬੱਚਿਆਂ ਨੂੰ।
ਬਿਲਕੁਲ ਬਿਲਕੁਲ। ਬਿਲਕੁਲ। ਬਿਲਕੁਲ।
ਜਗਜੋਤ ਸਿੰਘ, ਊੜਾ ਐੜਾ ਈੜੀ, ਊੜਾ ਤੇ ਜੂੜਾ,
ਸਿੱਖਣੀ ਹੈ। ਯੈਸ।
ਇਹ ਦੋਵੇਂ ਸਿੱਖ ਲਈ ਜ਼ਰੂਰੀ ਆ। ਇੱਕ ਪਾਪਾ ਨੇ ਕਿੱਡੀ ਸੋਹਣੀ ਦਸਤਾਰ ਸਜਾਈ, ਥੋੜਾ ਜਿਹਾ ਹੋਰ ਵੱਡੇ ਹੋਏ ਦਸਤਾਰ ਵੀ ਸਜਾਉਣੀ। ਇਹ ਗੁਰੂ ਦੀ ਬਖਸ਼ਿਸ਼ ਆ, ਰਹਿਮਤ ਆ। ਭੈਣ ਜੀ, ਊੜਾ ਊੜਾ ਐੜਾ, ਪੰਜਾਬੀ ਗੁਰਮੁਖੀ ਧਿਆਨ ਦਿਓ ਜ਼ਰੂਰ।
ਜੀ ਜੀ ਜੀ। ਬਿਲਕੁਲ ਬਿਲਕੁਲ।
ਸਾਡੇ ਉੱਥੇ ਜਿਹੜਾ ਦਫ਼ਤਰ ਆ ਧਰਮ ਪ੍ਰਚਾਰ ਦੇ, ਉਹਨਾਂ ਕੋਲ ਪੰਜਾਬੀ ਦੀਆਂ ਕਿਤਾਬਾਂ ਲਿਆਓ ਔਰ ਉਹਨਾਂ ਨੂੰ ਕਹੋ ਵੀ ਪੰਜਾਬੀ ਦੀਆਂ ਕਲਾਸਾਂ ਲਾਉਣ ਬੱਚਿਆਂ ਦੀਆਂ।
ਜੀ ਜੀ ਬਿਲਕੁਲ।
ਊੜਾ ਤੇ ਜੂੜਾ ਹੀ ਤੇ ਆਪਣੀ ਧਰੋਹਰ ਆ, ਇਹ ਜ਼ਰੂਰ ਚਾਹੀਦਾ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੌਣ ਨਾਲ ਹੋਇਆ? ਹਾਂ ਤੱਕ ਨੂੰ ਮਗਰੋਂ ਯਾ।
ਰਾਜ ਸੱਚੇ ਪਾਤਸ਼ਾਹ ਜੀ ਦਾ ਵਰੋਸਾਇਆ ਇਹ ਨਗਰ ਆ ਗੁਰਦੁਆਰਾ ਸ਼੍ਰੀ ਤਰਨਤਾਰਨ ਸਾਹਿਬ। ਜਦੋਂ ਅਸੀਂ ਧਰਮ ਪ੍ਰਚਾਰ ਕਰਦੇ ਸੀ ਤੇ ਤਕਰੀਬਨ ਤਿੰਨ ਸਾਲ ਇੱਥੇ ਪਾਤਸ਼ਾਹ ਦੇ ਘਰ ਦੇ ਵਿੱਚ ਰਹਿਣ ਦਾ ਪਾਤਸ਼ਾਹ ਨੇ ਮੌਕਾ ਦਿੱਤਾ ਤੇ ਬੜੀਆਂ ਰਹਿਮਤਾਂ ਕੀਤੀਆਂ। ਸਤਿਗੁਰੂ ਜੀ ਦਾ ਧੰਨਵਾਦ ਆਪਾਂ ਕਰਨ ਇੱਥੇ ਆਏ ਹਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਨ, ਸਾਰੀ ਕੌਮ ਦੇ ਵਿੱਚ ਏਕਤਾ ਇਤਫਾਕ ਬਖਸ਼ਣ, ਸਾਨੂੰ ਸਾਰਿਆਂ ਨੂੰ ਗੁਰਸਿੱਖੀ ਵਾਲਾ ਜੀਵਨ ਬਖਸ਼ਣ, ਤਾਂ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦਾ ਜਿਹੜਾ ਵਿਸ਼ਵ ਵਿਆਪੀ ਉਪਦੇਸ਼ ਆ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੈ ਲੇਹੁ ਉਬਾਰ। ਸਤਿਗੁਰੂ ਦਾ ਉਪਦੇਸ਼ ਮਾਨਵਵਾਦੀ ਉਪਦੇਸ਼ ਆ, ਸਰਬੱਤ ਦੇ ਭਲੇ ਦਾ ਉਪਦੇਸ਼ ਆ, ਤੇ ਅਸੀਂ ਸਤਿਗੁਰੂ ਦੇ ਉਪਦੇਸ਼ ਦੇ ਮੁਤਾਬਕ ਚੱਲ ਕੇ ਸਤਿਗੁਰੂ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰੀਏ। ਤਾਂ ਅੱਜ ਆਪਾਂ ਗੁਰੂ ਦੀਆਂ ਖੁਸ਼ੀਆਂ ਲੈਣ ਹੀ ਇੱਥੇ ਸੱਚੇ ਪਾਤਸ਼ਾਹ ਦੀ ਧਰਤੀ ਤੇ ਆਏ ਆ। ਅਰਦਾਸ ਕਰਦੇ ਆ ਪੰਥ ਦੀ ਚੜ੍ਹਦੀ ਕਲਾ ਦੀ, ਅਰਦਾਸ ਕਰਦੇ ਆ ਪੰਥ ਦੇ ਬੋਲਬਾਲਿਆਂ ਦੀ, ਅਰਦਾਸ ਕਰਦੇ ਆ ਪੰਥ ਦੀ ਏਕਤਾ ਦੀ, ਅਰਦਾਸ ਕਰਦੇ ਆ ਕਿ ਸਾਡੇ ਹਰ ਘਰ ਦੇ ਵਿੱਚ ਅੰਮ੍ਰਿਤ ਵੇਲੇ ਗੁਰਬਾਣੀ ਦਾ ਪਾਠ ਤੇ ਸ਼ਾਮ ਨੂੰ ਸੋਧਰ ਸਾਹਿਬ ਦੇ ਪਾਠ ਦੀ ਗੂੰਜ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਕੱਲ ਗ੍ਰਹਿ ਮੰਤਰੀ ਜਿਹੜਾ ਅਮਿਤ ਸ਼ਾਹ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਬੇਟੀ।